ਸਾਰਿਆਂ ਨੂੰ, ਤੇ ਅੱਜ ਆਪਾਂ ਤੁਹਾਨੂੰ ਪਾਠ ਕਰਾਵਾਂਗੇ ਜੀ ਵੰਡਰਲੈਂਡ ਦੀ ਸੈਰ। ਐਤਵਾਰ ਦੀ ਛੁੱਟੀ ਸੀ। ਰਾਜਨ ਨੇ ਆਪਣੇ ਪਾਪਾ ਨੂੰ ਪੁੱਛਿਆ, "ਪਾਪਾ, ਅੱਜ ਸਾਨੂੰ ਕਿੱਥੇ ਘੁਮਾਉਣ ਲਈ ਲੈ ਕੇ ਜਾ ਰਹੇ ਹੋ?" ਅਸਲ ਵਿੱਚ ਉਹ ਹਰ ਮਹੀਨੇ ਕਿਤੇ ਨਾ ਕਿਤੇ ਘੁੰਮਣ ਲਈ ਜਾਂਦੇ ਸਨ। "ਮੈਂ ਅੱਜ ਆਪਣੇ ਬੱਚੇ ਨੂੰ ਵੰਡਰਲੈਂਡ ਲੈ ਕੇ ਚੱਲਾਂਗਾ। ਵੰਡਰਲੈਂਡ ਜਲੰਧਰ ਸ਼ਹਿਰ ਦੇ ਬਿਲਕੁਲ ਨੇੜੇ ਹੈ। ਮੈਂ ਟਿਕਟਾਂ ਮੰਗਵਾ ਲਈਆਂ ਹਨ। ਆਪਾਂ ਨੂੰ ਘਰੋਂ ਚੱਲ ਕੇ ਦੋ ਕੁ ਘੰਟੇ ਲੱਗਣੇ ਹਨ। ਇਹ ਅਦਭੁਤ ਸਥਾਨ ਦੇਖ ਕੇ ਤੁਸੀਂ ਬਹੁਤ ਖੁਸ਼ ਹੋਵੋਗੇ," ਪਾਪਾ ਬੋਲੇ। ਵੰਡਰਲੈਂਡ ਦਾ ਨਾਂ ਸੁਣ ਕੇ ਰਾਜਨ ਦੀਆਂ ਵਾਸ਼ਾਂ ਖਿਲ ਗਈਆਂ। ਉਸ ਨੇ ਇਸ ਬਾਰੇ ਆਪਣੇ ਦੋਸਤ ਮਨੂ ਕੋਲੋਂ ਸੁਣਿਆ ਹੋਇਆ ਸੀ। ਮੁੱਖ ਦੁਆਰ 'ਤੇ ਟਿਕਟਾਂ ਵਿਖਾ ਕੇ ਰਾਜਨ ਆਪਣੇ ਪਾ ਆਪਣੇ ਮੰਮੀ ਪਾਪਾ ਨਾਲ ਵੰਡਰਲੈਂਡ ਦੇ ਅੰਦਰ ਦਾਖਲ ਹੋਇਆ। ਅੰਦਰ ਦਾ ਨਜ਼ਾਰਾ ਬਹੁਤ ਸੁਹਾਵਣਾ ਸੀ। "ਪਾਪਾ, ਮੈਂ ਰੇਲ ਗੱਡੀ 'ਤੇ ਝੂਟੇ ਲੈਣੇ ਹਨ," ਰਾਜਨ ਬੋਲਿਆ।